ਤਾਂ ਉਧਰ ਗਮਾਡਾ ਅਧਿਕਾਰੀਆਂ ਨੇ ਬਿਨਾਂ ਕੋਈ ਬੋਲੀ ਲਗਾਈ ਜਾਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਆਪਣੇ ਪੱਧਰ ਤੇ ਹੀ ਮੋਹਾਲੀ ਦੇ ਸੀਪੀ 67 ਮਾਲ ਨੂੰ ਪਾਰਕਿੰਗ ਦੇ ਲਈ ਆਪਣੀ ਮਹਿੰਗੇ ਭਾਅ ਦੀ ਜ਼ਮੀਨ ਲੀਜ਼ ਉੱਤੇ ਦੇ ਦਿੱਤੀ ਹੈ। ਸੋ ਦੱਸ ਦਈਏ ਕਿ 2 ਏਕੜ ਤੋਂ ਵੱਧ ਇਸ ਜ਼ਮੀਨ ਦਾ ਭਾਅ 100 ਕਰੋੜ ਦੇ ਕਰੀਬ ਹੈ ਤੇ ਜ਼ਮੀਨ ਦੇ ਉੱਤੇ ਵੱਡੇ ਸ਼ੋਰੂਮ ਕੱਟਣ ਦੀ ਬਜਾਏ ਜ਼ਮੀਨ ਨੂੰ ਪਾਰਕਿੰਗ ਉੱਤੇ ਦੇ ਕੇ ਖੁਰਦ-ਬੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦਾ ਖੁਲਾਸਾ ਕੀਤਾ ਹੈ ਆਰਟੀਆਈ ਕਾਰਕੁਨ ਜਸਕੌਰ ਸਿੰਘ ਨੇ। ਤਾਂ ਸਾਡੀ ਟੀਮ ਨੇ ਜਦੋਂ ਵੱਡੇ ਅਧਿਕਾਰੀਆਂ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਗੱਲ ਗੋਲ-ਮੋਲ ਕਰ ਦਿੱਤੀ ਹੈ। ਐਸਡੀਓ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਹੈ ਕਿ ਗਮਾਡਾ ਦੇ ਨਿਯਮ ਨੇ ਤੇ ਉਸ ਤਹਿਤ ਹੀ ਇਹ ਜ਼ਮੀਨ ਲੀਜ਼ ਉੱਤੇ ਦਿੱਤੀ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ।
ਦੇ ਸੀਪੀ 67 ਜੋ ਮਾਲ ਹੈ, ਉਹਦੀ ਬੈਕ ਤੇ ਅਸੀਂ ਖੜੇ ਹਾਂ। ਪਾਰਕਿੰਗ ਪਲੇਸ ਤੁਸੀਂ ਵੇਖ ਸਕਦੇ ਹੋ, ਗੱਡੀਆਂ ਖੜੀਆਂ ਨੇ, ਪਰ ਇਹ ਜਗ੍ਹਾ ਗਮਾਡਾ ਦੀ ਆ। ਗਮਾਡਾ ਨੇ ਇਸ ਨੂੰ ਲੀਜ਼ ਤੇ ਦਿੱਤਾ ਹੋਇਆ। ਜੋ ਸਾਨੂੰ ਜਾਣਕਾਰੀ ਮਿਲੀ ਹੈ, ਉਸ ਮੁਤਾਬਕ ਕੋਈ ਨੋਟਿਸ ਵਗੈਰਾ ਨਹੀਂ ਦਿੱਤਾ ਗਿਆ ਜਾਂ ਫਿਰ ਨਿਯਮਾਂ ਦੀ ਵਰਤੋਂ ਨਹੀਂ ਕੀਤੀ ਗਈ। ਇਸ ਮਾਮਲੇ ਬਾਰੇ ਜਸਕੌਰ ਸਿੰਘ ਜੋ ਆਰਟੀਆਈ ਕਾਰਕੁਨ ਨੇ, ਉਹਨਾਂ ਨੇ ਕਾਫੀ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਦਾ ਕੀ ਕਹਿਣਾ, ਤੁਸੀਂ ਸੁਣੋ। ਦੇਣੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਜਦੋਂ ਕਰੋੜਾਂ ਦੀ ਕੀ ਅਰਬਾਂ ਦੀ ਜਿਹੜੀ ਪ੍ਰਾਪਰਟੀ ਹੋਵੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਾਡੇ ਰਿਸਪੈਕਟਡ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜੋ ਇਹਨਾਂ ਦੇ ਚੇਅਰਮੈਨ ਸਾਹਿਬ ਹੈ, ਉਹਨਾਂ ਨੂੰ ਇੱਕ ਧਿਆਨ ਲਿਆਉਣਾ ਚਾਹੁੰਦਾ ਹੈ ਕਿ ਸੰਵਿਧਾਨ 30 ਤੇ 14 ਦੀ ਉਲੰਘਣਾ ਹੋ ਰਹੀ ਹੈ, ਜਦ ਕਿ ਦੇਸ਼ ਦੇ ਹਰੇਕ ਨਾਗਰਿਕ ਵਾਸਤੇ ਕਾਨੂੰਨ ਇੱਕ ਤੇ ਲਾਅ ਵੀ ਇੱਕ ਹੋਣਾ ਚਾਹੀਦਾ। ਸੰਵਿਧਾਨ 13 ਤੇ 14 ਦੀ ਉਲੰਘਣਾ ਐਂ ਹੋ ਰਹੀ ਹੈ ਕਿ ਜਿਵੇਂ ਜਿਹੜਾ ਤਾਂ ਡਰਾਫਟ ਸਿਸਟਮ ਸਰਕਾਰ ਕੱਢਦੀ ਹੈ ਤੇ ਕੋਈ ਵੀ ਬੰਦਾ ਪਲਾਟ ਲੈਂਦਾ ਹੈ ਜਾਂ ਬਿਲਡਿੰਗ ਪ੍ਰਾਪਰਟੀ ਖਰੀਦਦਾ ਹੈ, ਤਾਂ ਉਹਦੀ ਅਗਰ ਪੇਮੈਂਟ ਲੇਟ ਹੋ ਜਾਂਦੀ ਹੈ ਤਾਂ ਉਹਨੂੰ ਪਲਾਂਟੀਆਂ ਤੇ ਪਲਾਂਟੀਆਂ ਲਾ ਕੇ ਉਹਨੂੰ ਉਹਦੇ ਤੋਂ ਸਾਰਾ ਕੁਝ ਲੈ ਲਿਆ ਜਾਂਦਾ ਹੈ। ਲੇਕਿਨ ਜਿਹੜੇ ਬਿਲਡਰ ਹੈ, ਉਹ 18 19 ਹੈ ਗਮਾਡਾ ਦੇ ਇਹਦੇ, ਜਿਨ੍ਹਾਂ ਨੂੰ ਆਕਸ਼ਨ ਹੋਈ ਵੀ ਹੈ, ਤੇ ਉਹਨਾਂ ਤੇ ਇਹ ਕਿਉਂ ਨਹੀਂ ਲਾਗੂ ਹੁੰਦੇ, ਜਦ ਕਿ ਹੋਣਾ ਇੱਕ ਚਾਹੀਦਾ। ਗਮਾਡਾ ਨੇ ਸੀਪੀ ਮਾਲ, ਸੀਪੀ 67 ਦੀ ਜਿਹੜੀ ਬਿਲਡਿੰਗ ਬਣੀ ਹੈ, ਉਹ ਸਕੈਚ ਤੋਂ ਹਟ ਕੇ ਬਣੀ ਹੈ, ਸਕੈਚ ਮੁਤਾਬਕ ਨਹੀਂ ਬਣੀ ਔਰ ਗੈਰ ਕਾਨੂੰਨੀ ਤੱਤਾਂ ਨਾਲ ਬਣੀ ਹੈ। ਉਹ ਕਰੋੜਾਂ ਰੁਪਏ ਦਾ ਸਕੈਂਡਲ ਹੈ, ਉਹਦੇ ਤੇ ਗਮਾਡਾ ਨੇ ਐਕਸ਼ਨ ਕਿਉਂ ਨਹੀਂ ਲਿਆ? ਉਹਦੇ ਤੇ ਐਕਸ਼ਨ ਤਾਂ ਕੀ ਲੈਣਾ, ਉਹਨਾਂ ਨੇ ਹੁਣ ਜਿਹੜੀ ਗਮਾਡਾ ਦੀ ਕਰੋੜਾਂ ਰੁਪਏ ਦੀ ਕਮਰਸ਼ੀਅਲ ਸੰਪਤੀ ਔਨ ਰੋਡ, ਉਹਨੂੰ ਲੀਜ਼ ਤੇ ਦੇਤਾ ਪਾਰਕਿੰਗ ਵਾਸਤੇ, ਜਦ ਕਿ ਉਹ ਦੇ ਨਹੀਂ ਸਕਦੇ। ਕਮਰਸ਼ੀਅਲ ਜਗ੍ਹਾ ਉਹਨਾਂ ਨੂੰ ਲੀਜ਼ ਤੇ ਦੇਣ ਦੀ ਕੀ ਜ਼ਰੂਰਤ ਹੈ ਗੈਰ ਕਾਨੂੰਨੀ ਢੰਗਾਂ ਨਾਲ? ਨਾ ਉਹਦੀ ਕੋਈ ਇਹਨਾਂ ਨੇ ਮੀਡੀਆ ਦੇ ਵਿੱਚ ਪਬਲਿਸ਼ ਕੀਤਾ, ਨਾ ਉਹਨੂੰ ਕੋਈ ਸਟੇਟਮੈਂਟ ਦਿੱਤੀ, ਨਾ ਉਹਨੂੰ ਕੋਈ ਟੈਂਡਰ ਪਾਲਿਸੀ ਕੀਤੀ ਹੈ।
ਵੈਬਸਾਈਟ ਤੇ ਪਾਇਆ ਕਿ ਆਹ ਅਸੀਂ ਲੀਜ਼ ਤੇ ਦੇਣੀ ਹੈ।
ਵੈਬਸਾਈਟ ਤੇ ਪਾਉਣਗੇ ਤਾਂ ਲੋਕਾਂ ਨੂੰ ਪਤਾ ਲੱਗ ਜੂਗਾ, ਦੇ ਹੀ ਨਹੀਂ ਸਕਦੇ ਇਹ ਉਹਨੂੰ। ਗੈਰ ਗੋਲਮਾਲ ਇਹ ਹੈ ਕਿ ਇੱਕ ਪਾਰਕਿੰਗ ਦੇ ਨਾਂ ਤੇ ਬੈਕ ਡੋਰ ਤੋਂ ਕਬਜ਼ਾ ਸਰਕਾਰੀ ਸੰਪਤੀ ਤੇ, ਕਰੋੜਾਂ ਰੁਪਈਆਂ ਦੀ ਸੰਪਤੀ ਆਪਦੇ ਕਬਜ਼ੇ ਹੇਠ ਕਰਾਉਣ ਦਾ ਸਿੱਧੇ ਅਸਿੱਧੇ ਤੌਰ ਤੇ ਗਮਾਡਾ ਜ਼ਿੰਮੇਵਾਰ ਹੈ।
ਤੁਹਾਨੂੰ ਲੱਗਦਾ ਹੈ?
ਤੇ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਸੀਪੀ 67 ਹੀ ਕਿਉਂ, 18-19 ਬਿਲਡਰ ਹੈ ਜਿਨ੍ਹਾਂ ਬੰਨੀ ਸੈਂਕੜੇ ਕਰੋੜਾਂ ਰੁਪਈਆ ਲੋਕਾਂ ਦਾ ਪੈਸਾ ਇਕੱਠਾ ਕਰਕੇ ਜਿਹੜਾ ਗਮਾਡਾ ਦੇ ਵਿੱਚ ਭਰਨਾ ਸੀ, ਉਹ ਹਜੇ ਤੱਕ ਨਹੀਂ ਭਰਿਆ। ਜਿਵੇਂ ਕਿ ਉਹਦਾ
ਕਿੰਨੀ ਅਮਾਉਂਟ ਬਣਦੀ ਹੈ? ਤੁਸੀਂ ਅੰਕੜਾ ਵੀ ਦੱਸ ਰਹੇ ਸੀ।
ਨਹੀਂ, ਅੰਕੜਾ ਤਾਂ ਵੇਖੋ, ਪਿੱਛੇ ਜੇ ਤਾਂ ਉਹ 18-19 ਹਜ਼ਾਰ ਕਰੋੜ ਦਾ ਸੀ। ਉਦੋਂ ਬਾਅਦ ਉਹਨਾਂ ਨੇ ਕਿੰਨੇ ਪੈਸੇ ਭਰੇ ਆ, ਇਹ ਇਨਵੈਸਟੀਗੇਸ਼ਨ ਦਾ ਮੈਟਰ ਆ। ਲੇਕਿਨ ਇਹ ਗੱਲ ਕਲੀਅਰ ਹੈ ਕਿ 1000 ਕਰੋੜ ਤੋਂ ਵੱਧ ਉਹਨਾਂ ਨੂੰ ਬਕਾਇਆ ਖੜਾ ਹੈ ਲਗਭਗ, ਜਿਹੜਾ ਅਸੀਂ ਕਹਿ ਸਕਦੇ ਹਾਂ। ਜਿਵੇਂ ਕਿ ਵਰਲਡ ਟ੍ਰੇਡ ਟਾਵਰ ਸੈਂਟਰ ਦਾ ਬਿਲਡਰ ਸੀਗਾ, ਉਹ ਭੱਜ ਗਿਆ, ਲੋਕਾਂ ਦਾ ਸੈਂਕੜੇ ਕਰੋੜਾਂ ਰੁਪਈਆ ਲੈ ਕੇ ਚਲਾ ਗਿਆ ਔਰ ਉਹਦੇ 'ਚ ਸਰਕਾਰ ਦੀ ਛਵੀ ਖਰਾਬ ਹੋਈ ਤੇ ਨਾਲੇ ਲੋਕਾਂ ਦਾ ਪੈਸਾ ਡੁੱਬ ਗਿਆ। ਕੀ ਇਹਨਾਂ ਬਿਲਡਰਾਂ ਵਾਸਤੇ ਸੰਵਿਧਾਨ ਲਾਗੂ ਨਹੀਂ ਹੁੰਦਾ? ਕੀ ਇਹਨਾਂ ਨੂੰ
ਜਿਹੜੇ ਸਟੇਟ ਅਫਸਰ ਨੇ ਅਮਰਿੰਦਰ ਸਿੰਘ ਟਿਵਾਣਾ, ਉਹਨਾਂ ਦਾ ਕਹਿਣਾ ਹੈ ਕਿ ਮਾਰਚ ਤੱਕ ਉਹਨਾਂ ਦੇ ਪੈਸੇ ਭਰੇ ਹੋਏ ਨੇ। ਜੇਕਰ ਉਹਨਾਂ ਨਾਲ ਕੋਈ ਗੜਬੜ ਹੁੰਦੀ ਹੈ, ਕਿਸੇ ਵੀ ਟਾਈਮ ਉਹ ਜਿਹੜੀ ਲੀਜ਼ ਰੱਦ ਕਰ ਸਕਦੇ ਆ, ਦੁਬਾਰੇ ਆਕਸ਼ਨ ਕੀਤੀ ਜਾ ਸਕਦੀ ਆ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਬਿਲਡਿੰਗ ਬ੍ਰਾਂਚ ਵਾਲੇ ਸਾਰੇ ਕਾਸ ਨੂੰ ਐਸਡੀਓ ਵਗੈਰਾ ਇਹ ਸਭ ਦਿੰਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਵੱਡੇ ਅਫਸਰਾਂ ਨੂੰ ਸਾਰੀ ਗੱਲ ਪਤਾ ਨਹੀਂ?
ਦੇਖੋ, ਬਿਲਡਿੰਗ ਬ੍ਰਾਂਚ ਵਾਲੇ ਉਹਨਾਂ ਨੂੰ ਪੈਸੇ ਭਰਵਾਏ ਕਿਸ ਬੇਸ ਤੇ? ਸਵਾਲ ਤਾਂ ਖੜਾ ਹੁੰਦਾ ਨਾ ਕਿ ਤੁਸੀਂ ਅੰਦਰ ਖਾਤੇ ਉਹਨਾਂ ਤੋਂ ਪੈਸੇ ਭਰਵਾਏ, ਤੁਸੀਂ ਕਿੱਥੇ ਪਬਲਿਸ਼ਰ ਕੀਤਾ? ਕੌਣ ਕੋਈ ਵੀ ਲੈ ਸਕਦਾ, ਫਿਰ ਉੱਥੇ ਰੁਜ਼ਗਾਰ ਵੀ ਚਲਾ ਸਕਦਾ ਬੰਦਾ।
ਕਿੰਨੇ ਕੁ ਸਾਲਾਂ ਤੋਂ ਇਹ ਜਾਣੀ ਜਿਹੜਾ ਹੈਗਾ ਜ਼ਮੀਨ ਲਈ ਹੋਈ ਹੈ ਲੀਜ਼ ਤੇ?
ਦੇਖੋ, ਇਹ ਤਾਂ ਗਮਾਡਾ ਵਾਲੇ ਦੱਸਣਗੇ ਨਾ ਕਿੰਨੇ ਸਾਲ ਵਾਸਤੇ। ਇਹ ਤਾਂ ਸਿੱਧੇ ਤੌਰ ਤੇ ਮੈਂ ਤਾਂ ਕਹਿਣਾ ਕਬਜ਼ਾ ਹੈ ਸਿੱਧਾ ਸਰਕਾਰੀ ਸੰਪਤੀ ਤੇ। ਕਮਰਸ਼ੀਅਲ ਜਗ੍ਹਾ ਤੁਹਾਨੂੰ ਲੀਜ਼ ਤੇ ਦੇਣ ਦੀ ਕੀ ਜ਼ਰੂਰਤ ਪੈ ਗਈ? ਪੈ ਗਈ ਤਾਂ ਫਿਰ ਪਬਲਿਸ਼ਰ ਕਰੋ ਤਾਂ ਕਿ ਲੋਕਾਂ ਨੂੰ ਵੀ ਫਿਰ ਪਤਾ ਲੱਗੇ, ਤੁਹਾਨੂੰ ਜਿਹੜਾ ਜ਼ਿਆਦਾ ਪੈਸੇ ਦੇਵੇ ਉਹਨੂੰ। ਪਹਿਲੀ ਗੱਲ ਤਾਂ ਬਿਲਡਿੰਗ ਗਲਤ ਬਣੀ ਹੈ। ਦੇਖੋ ਜੀ, ਬਿਲਡਿੰਗ ਗਲਤ ਬਣੀ ਹੈ ਤਾਂ ਉਹਨਾਂ ਨੂੰ ਲੀਜ਼ ਤੇ ਲੈਣ ਦੀ ਜ਼ਰੂਰਤ ਪਈ ਨਾ, ਜਾਂ ਫਿਰ ਸਿੱਧੇ ਤੌਰ ਤੇ ਕਬਜ਼ਾ ਸਰਕਾਰੀ ਸੰਪਤੀ।
ਮੇਨ ਰੋਡ ਤੋਂ 50 ਫੁੱਟ ਜਿਹੜੀ ਜਗ੍ਹਾ ਹੁੰਦੀ ਆ, ਉਹ ਛੱਡੀ ਨਹੀਂ, ਉਹ ਵੀ ਦਿੱਕਤ ਆ।
ਮੈਂ ਤਾਂ ਸਰ ਕਹਿ
ਕਹਿੰਦੇ ਗ੍ਰੀਨ ਪੱਟੀ ਹੋਣੀ ਚਾਹੀਦੀ ਆ, ਸਲਿੱਪ ਰੋਡ ਹੋਣੀ ਚਾਹੀਦੀ ਆ, ਉਹ ਵੀ ਅੱਡ ਅੱਡ ਏਰੀਆ 'ਚ ਕਿੰਨੀ ਛੱਡਣੀ ਆ, ਉਹਦੇ ਮੁਤਾਬਕ ਮੈਨੂੰ ਲੱਗਦਾ ਇਹ ਵੀ ਧੱਕਾ ਕੀਤਾ ਗਿਆ ਕਿ ਗਮਾਡਾ ਦੇ ਅਧਿਕਾਰੀਆਂ ਨੇ ਵੱਡੀ ਮਿਲੀ ਭੁਗਤ ਕੀਤੀ ਹੈ।
ਸਰ, ਮਿਲੀ ਭੁਗਤ ਕੀ, ਇਹ ਤਾਂ ਬਹੁਤ ਵੱਡਾ ਸਕੈਂਡਲ ਹੈ। ਮੇਨ ਰੋਡ ਨੂੰ ਛੱਡੋ ਜੀ, ਇਹ ਮਾਨਵ ਅਧਿਕਾਰਾਂ ਦਾ ਉਲੰਘਣ ਦੇ ਨਾਲ ਨਾਲ ਸਰਕਾਰੀ ਆਰਡਰਾਂ ਦਾ ਖਿਲਵਾੜ ਹੈ ਸਿੱਧਮ ਸਿੱਧੇ ਤੌਰ ਤੇ। ਜਦੋਂ ਕੋਈ ਹਾਦਸਾ ਹੋ ਜਾਂਦਾ ਹੈ ਇਸ ਤਰ੍ਹਾਂ, ਤਾਂ ਉਦੋਂ ਬਾਅਦ ਸਰਕਾਰ ਨੂੰ ਇਸ ਤਰ੍ਹਾਂ ਦੇ ਐਕਸ਼ਨ ਲੈਣ ਵਾਸਤੇ ਜਾਗਣਾ ਪੈਂਦਾ। ਮੈਂ ਹੁਣ ਸੋਧੀ ਕਹਿ ਰਿਹਾ ਕਿ ਸੀਐਮ ਸਾਹਿਬ ਸਾਡੇ ਚੇਅਰਮੈਨ ਸਾਹਿਬ ਹੈ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਥਰੂ ਤੁਹਾਡੇ ਚੈਨਲ ਕਿ ਜੋ ਸੀਪੀ 67 ਦੀ ਉਲੰਘਣਾ ਹੋ ਰਹੀ ਹੈ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ, ਉਹ ਸੰਪਤੀ ਜਿਹੜੀ ਆ ਉਹਦੇ ਤੇ ਵੀ ਤਾਂ ਪੀਲਾ ਪੰਜਾ ਚੱਲਣਾ ਚਾਹੀਦਾ। ਫਿਰ ਇਸ ਤਰ੍ਹਾਂ ਤਾਂ ਫਿਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਬੰਦਾ ਬਾਹਰੋਂ ਆ ਕੇ ਉਦਯੋਗ ਲਾਉਣਾ ਚਾਹੁੰਦਾ, ਉਹਦੇ ਵਾਸਤੇ ਤਾਂ ਮੈਂ ਕਹਿ ਰਿਹਾ ਜੀ ਕਾਨੂੰਨ ਅਲੱਗ ਨੇ ਤੇ ਇਹਨਾਂ ਵਾਸਤੇ ਅਲੱਗ ਨੇ। ਜਿਹੜਾ ਮੋਹਾਲੀ ਸੀ ਜੀ, ਮੋਹਾਲੀ ਬਿਲਡਰ, ਮੋਹਾਲੀ ਵਾਕ ਹੈ ਜੀ, ਉਹਦੇ ਵਾਸਤੇ ਫਿਰ ਕਾਨੂੰਨ ਅਲੱਗ ਹੋਏ, ਇਹਨਾਂ ਵਾਸਤੇ ਅਲੱਗ ਕਿਉਂ ਹੋਏ ਜੀ?
ਇੱਕ ਸਵਾਲ ਇਹ ਵੀ ਹੈ ਕਿ ਜਦੋਂ ਮਾਲ ਦੇ ਕੋਲੇ ਪਾਰਕਿੰਗ ਦੀ ਜਗ੍ਹਾ ਹੀ ਨਹੀਂ, ਫਿਰ ਮਾਲਕ ਮਾਲ ਬਣਾਉਣ ਦੀ ਆਗਿਆ ਕਿਉਂ ਦਿੱਤੀ ਗਈ? ਇਹ ਵੀ ਵੱਡਾ ਸਵਾਲ ਹੈ।
ਸਰ ਬਿਲਕੁਲ, ਅਸੀਂ ਤਾਂ ਸਵਾਲ ਖੜਾ ਕਰ ਰਹੇ ਹਾਂ ਨਾ ਜੀ ਕਿ ਬਿਲਡਿੰਗ ਸਾਰੇ ਰੂਲ ਰੈਗੂਲੇਸ਼ਨਾਂ ਨੂੰ ਦਾਅ ਤੇ ਲਾ ਕੇ ਬਣਾਈ ਗਈ, ਤਾਂ ਬਿਲਡਿੰਗ ਹੀ ਗਲਤ ਹੈ, ਤੇ ਫਿਰ ਪਾਰਕਿੰਗ ਨੂੰ ਤਾਂ ਹੁਣ ਉਹ ਪਾਰਕਿੰਗ ਦੇ ਨਾਂ ਤੇ ਸਰਕਾਰੀ ਸੰਪਤੀ ਤੇ ਕਬਜ਼ਾ ਕਰ ਰਹੇ।
ਬਿਲਡਿੰਗ ਤਾਂ ਬਿਲਕੁਲ ਗਲਤ ਬਣੀ ਹੋਈ, ਉਹਦੇ ਤੇ ਪੀਲਾ ਪੰਜਾ ਚੱਲਣਾ ਚਾਹੀਦਾ ਜਾਂ ਜੋ ਵੀ, ਮੈਂ ਇਹ ਨਹੀਂ ਕਹਿੰਦਾ ਕਿ ਪੀਲਾ ਪੰਜਾ ਚਲਾਓ, ਲੇਕਿਨ ਜੋ ਗਮਾਡਾ ਦੇ ਰੂਲ ਰੈਗੂਲੇਸ਼ਨ ਹੈ, ਸੰਵਿਧਾਨ 13 14 ਉਹਨਾਂ ਤੇ ਲਾਗੂ ਨਹੀਂ ਹੁੰਦਾ ਜੀ? ਕੀ ਆਮ ਲੋਕਾਂ ਤੇ ਲਾਗੂ ਹੁੰਦਾ ਜੀ?
ਪਰ ਇੱਕ ਇਹ ਵੀ ਹੁੰਦਾ ਜਦੋਂ ਤੁਸੀਂ ਲੀਜ਼ ਤੇ ਦੇਣੀ ਹੈ ਜਗ੍ਹਾ, ਉਹਦੇ ਲਈ ਫਿਰ ਕਿਸ ਤਰ੍ਹਾਂ ਦਾ ਕੋਈ ਨੋਟਿਸ ਵਗੈਰਾ ਦਿੱਤਾ ਜਾਂਦਾ ਹੈ?
ਇਹ ਤਾਂ ਗਮਾਡਾ ਦੇ ਅਧਿਕਾਰੀ ਦੱਸਣਗੇ ਨਾ ਜੀ ਵੀ ਉਹਨਾਂ ਨੂੰ ਕਿਸ ਬੇਸ ਤੇ ਦਿੱਤਾ ਜੀ।
ਨਹੀਂ, ਫਿਰ ਤੁਸੀਂ ਇਤਰਾਜ਼ ਕਿਹੜੀ ਗੱਲ ਦਾ ਕਰਦੇ ਹੋ?
ਇਤਰਾਜ਼ ਉਹਨਾਂ ਨੂੰ ਗਲਤ ਦਿੱਤਾ ਜੀ। ਬਿਲਡਿੰਗ ਦੇਖੋ, ਬਿਲਡਿੰਗ ਪਹਿਲਾਂ ਤਾਂ ਬਿਲਡਿੰਗ ਗਲਤ ਬਣਾਈ ਜੀ, ਹੁਣ ਉਹਨਾਂ ਨੂੰ ਪਾਰਕਿੰਗ ਦੇ ਨਾਂ ਤੇ ਜੋ ਆਪਸ਼ਨ ਦਿੱਤੀ ਹੈ ਜੀ, ਕਿਸ ਬੇਸ ਤੇ ਦਿੱਤੀ ਹੈ ਜੀ, ਕਿਉਂ ਦਿੱਤੀ ਹੈ?
ਗਮਾਡਾ ਦੀ ਆਪਣੀ ਜਗ੍ਹਾ।
ਸਰਕਾਰੀ ਸੰਪਤੀ, ਕਮਰਸ਼ੀਅਲ ਔਨ ਰੋਡ, ਕਰੋੜਾਂ ਰੁਪਏ ਦੀ ਸੰਪਤੀ, ਉਹਨੂੰ ਕਿਉਂ ਦਿੱਤੀ, ਕਿਸ ਬੇਸ ਤੇ ਦਿੱਤੀ?
ਜਸਕੌਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਗਮਾਡਾ ਅਧਿਕਾਰੀਆਂ ਨੇ ਕਿਸ ਤਰ੍ਹਾਂ ਜੋ ਮਾਲ ਲਈ ਪਾਰਕਿੰਗ ਵਾਸਤੇ ਜਿਹੜੀ ਥਾਂ ਦਿੱਤੀ ਹੈ ਲੀਜ਼ ਤੇ। ਪਰ ਇਸ ਮਾਮਲੇ ਤੇ ਅਸੀਂ ਗੱਲ ਕਰਨੀ ਚਾਹਾਂਗੇ ਜੋ ਐਸਡੀਓ ਨੇ ਗਮਾਡਾ ਦੇ ਸਾਹਿਲ ਗਰੋਵਰ, ਉਹਨਾਂ ਨਾਲ ਗੱਲ ਕਰਦੇ ਹਾਂ। ਫੋਨ ਮਿਲਾਇਆ, ਜੇਕਰ ਉਹ ਆਪਣਾ ਪੱਖ ਦਿੰਦੇ ਨੇ ਤਾਂ ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਕਹਿਣਾ ਚਾਹੁੰਦੇ ਆ। ਤੇ ਬੈਲ ਗਈ ਹੈ। ਹੈਲੋ ਗਰੋਵਰ ਸਾਹਿਬ, ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ ANB news ਤੋਂ। ਇੱਕ ਨਾ ਜੋ ਸੀਪੀ ਮਾਲ ਦੇ ਬੈਕ ਤੇ ਖੜਿਆ ਸੀ, ਇਹ ਜਿਹੜੀ ਤੁਸੀਂ ਲੀਜ਼ ਤੇ ਦਿੱਤੀ ਆ ਪਾਰਕਿੰਗ ਵਾਸਤੇ ਸਪੇਸ, ਉਹ ਥੋੜੀ ਜਾਣਕਾਰੀ ਲੈਣੀ ਸੀ ਕਿ ਉਹ ਕਿੰਨੇ ਕੁ ਅਮਾਉਂਟ ਤੇ ਦਿੱਤੀ ਹੈ, ਕਦੋਂ ਤੱਕ ਦਿੱਤੀ ਹੈ? ਹਾਂਜੀ, ਅੱਛਾ, ਉਹਨਾਂ ਦਾ ਕੋਈ ਨੰਬਰ ਪਲੀਜ਼ ਬੋਲ ਦਿਓ, ਮੈਂ ਕਰ ਦਿੰਦਾ। ਠੀਕ ਹੈ, thank you. SP ਸਾਹਿਬ, ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ ANB news ਤੋਂ। ਇੱਕ ਨਾ ਜੋ ਸੀਪੀ ਮਾਲ ਆ ਸਟਾਰਟ ਵਾਲਾ, ਉੱਥੇ ਜਿਹੜੀ ਪਾਰਕਿੰਗ ਦੀ ਜਗ੍ਹਾ ਤੁਸੀਂ ਗਮਾਡਾ ਵੱਲੋਂ ਦਿੱਤੀ ਹੈ ਲੀਜ਼ ਤੇ, ਉਹਦੇ ਬਾਰੇ ਪਤਾ ਕਰਨਾ ਸੀਗਾ ਜੀ ਉਹ ਕਿੰਨੀ ਕੁ ਅਮਾਉਂਟ ਦੀ ਹੈ, ਕਦੋਂ ਤੱਕ ਉਹਦੀ ਹੈਗੀ ਲੀਜ਼। ਨਹੀਂ, ਫੋਨ ਤੇ ਮੈਂ ਤੁਹਾਡਾ ਪੱਖ ਲੈ ਰਿਹਾ, ਮੈਂ ਵਿੱਚ ਰਿਕਾਰਡ ਕਰ ਰਿਹਾ ਕਿਉਂਕਿ ਸਾਨੂੰ ਪਤਾ ਲੱਗਿਆ ਕਿ ਨਿਯਮਾਂ ਦਾ ਉਲੰਘਣ ਹੋਇਆ। ਹਾਂਜੀ ਹਾਂਜੀ ਹਾਂਜੀ, ਓਕੇ। ਇਹ ਦੱਸੋ ਬੋਲੀ ਹੋਈ ਜਾਂ ਨਹੀਂ, ਮੈਂ ਇੰਨਾ ਜਾਣਨਾ ਚਾਹੁੰਦਾ ਬਸ, ਕਿਉਂਕਿ ਵੱਡੇ ਅਧਿਕਾਰੀ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਐਸਡੀਓ ਸਾਹਿਬ ਦੱਸਣਗੇ, ਕਹਿੰਦੇ ਉਹੀ ਉਹਨਾਂ ਨੇ ਹੀ ਕਰੀ ਹੈ ਸਾਰਾ ਕੁਛ ਵੀ ਬੋਲੀ ਜਿਹੜਾ ਲੀਜ਼ ਤੇ ਦੇਣ। ਓਕੇ, ਆਕਸ਼ਨ ਹੋਈ ਹੈ ਇਹਦੀ ਬਕਾਇਦਾ? ਲੀਜ਼ ਵਾਲੀ ਤੇ ਵੀਰੇ ਆਕਸ਼ਨ ਹੁੰਦੀ ਹੈ।